ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ ਆ? ਸਵਾਗਤ ਹੈ ਤੁਹਾਡਾ ਮੇਰੇ ਬਲੌਗ ਦੇ ਵਿੱਚ। ਤੇ ਅੱਜ ਮੈਂ ਲੱਗੀ ਹਾਂ ਸਾਗ ਬਣਾਉਣ, ਤੇ ਮੈਂ ਤੁਹਾਨੂੰ ਦੱਸਾਂਗੀ ਕਿਵੇਂ ਬਣਦਾ ਸਾਗ। ਤੇ ਮਤਲਬ ਜਿੱਦਾਂ ਬਣਾਈਦਾ ਵਾ ਉੱਦਾਂ ਹੀ ਬਣਾਵਾਂਗੇ ਆਪਾਂ ਵੀ, ਠੀਕ ਆ, ਪਰ ਅਲੱਗ ਤਰੀਕੇ ਨਾਲ, ਠੀਕ ਆ। ਤੇ ਮਤਲਬ ਜਿੱਦਾਂ ਤੇਜ਼ਾਬ ਬਣਦੀ ਆ ਸਾਗ ਖਾ ਕੇ, ਜਿੱਦਾਂ ਯੂਰਿਕ ਐਸਿਡ ਹੋ ਜਾਂਦਾ ਹੈ ਨਾ, ਉਹ ਨਹੀਂ ਚੀਜ਼ ਬਣੂਗੀ, ਠੀਕ ਆ। ਤੇ ਬਲੌਗ ਦੇ ਨਾਲ ਬਣੇ ਰਹੋ, ਠੀਕ ਆ ਜੀ। ਲਓ ਜੀ, ਸਾਗ ਮੈਂ ਲੈ ਆਂਦਾ ਵਾ, ਠੀਕ ਆ। ਹੁਣ ਮੈਂ ਇਹਨੂੰ ਲੱਗੀ ਛਿੱਲਣ, ਛਿੱਲ ਕੇ ਫਿਰ ਧੋ ਕੇ ਤੇ ਫਿਰ ਚੀਰ ਕੇ ਫਿਰ ਆਪਾਂ ਪਤੀਲੇ 'ਚ ਪਾ ਦੇਣਾ, ਠੀਕ ਆ। ਤੇ ਹੁਣ ਮੈਂ ਲੱਗੀ ਆ ਫਿਰ ਛਿੱਲਣ, ਠੀਕ ਆ। ਲਓ ਜੀ, ਸਾਗ ਹੁਣ ਮੈਂ ਚੀਰ ਲਿਆ ਵਾ, ਠੀਕ ਆ। ਤੇ ਪਾਣੀ ਵੀ ਹੁਣ ਹੋ ਗਿਆ ਹੋਣਾ ਗਰਮ, ਦੇਖਦੇ ਆ ਆਪਾਂ। ਹਾਂ, ਅੱਗ ਬਲਦੀ ਪਈ ਆ, ਪਾਣੀ ਵੀ ਗਰਮ ਹੋ ਗਿਆ, ਠੀਕ ਆ। ਹੁਣ ਮੈਂ ਸਾਗ ਪਾ ਦੇਣਾ, ਬਾਥੂ ਆ। ਲਓ ਜੀ, ਸਾਗ ਹੁਣ ਮੈਂ ਲੱਗੀ ਧੋਣ, ਠੀਕ ਆ। ਪਹਿਲਾਂ ਮੈਂ ਚੀਰ ਲਿਆ ਸੀ। ਮੈਨੂੰ ਸਾਰੇ ਕਹਿੰਦੇ ਆ ਕਿ ਤੂੰ ਪੁੱਠੀ ਆ, ਠੀਕ ਆ, ਕਿ ਲੋਕੀ ਪਹਿਲੋਂ ਮਤਲਬ ਸਾਗ ਧੋਂਦੇ ਆ ਫੇਰ ਚੀਰਦੇ ਆ, ਪਰ ਮੈਂ ਪਹਿਲੋਂ ਚੀਰਦੀ ਆ ਫੇਰ ਧੋਂਦੀ ਆ, ਠੀਕ ਆ। ਉਹ ਜਿਹੜਾ ਫਿਰ ਜਿੱਦਾਂ ਚੀ ਧੋ ਕੇ ਬਾਅਦ 'ਚ ਚੀਰਦੇ ਆ ਨਾ, ਉਹ ਫਿਰ ਪਾਣੀ 'ਚ ਨਿਕਲ ਜਾਂਦਾ ਜਦੋਂ ਚੀਰਦੇ ਆ, ਹਨਾ। ਉਹ ਫਿਰ ਸਾਰਾ ਤੇ ਅਸਰ ਉਹਦਾ ਚੀਰਨ ਦੇ ਵਿੱਚ ਨਿਕਲ ਜਾਂਦਾ, ਫਿਰ ਤਾਂ ਕੋਈ ਫਾਇਦਾ ਵੀ ਨਹੀਂ ਰਹਿੰਦਾ। ਇਸ ਕਰਕੇ ਪਹਿਲਾਂ ਮੈਂ ਚੁਗਦੀ ਸਵਾਰਦੀ, ਪਹਿਲਾਂ ਚੀਰਨਾ ਫਿਰ ਧੋਣਾ, ਠੀਕ ਆ। ਲਓ ਜੀ, ਮੈਂ ਬਾਥੂ ਵੀ ਹੁਣ ਕੱਟ ਲਿਆ ਵਾ, ਠੀਕ ਆ। ਬਾਥੂ ਵੀ ਆਪਾਂ ਧੋ ਦੇਣਾ ਵਿੱਚ ਹੀ, ਠੀਕ ਆ। ਲਓ ਜੀ, ਮਿਰਚਾਂ ਦੀਆਂ ਲਾ ਲਈਆਂ ਡੰਡੀਆਂ, ਮਿਰਚਾਂ ਨੂੰ ਵੀ ਆਪਾਂ ਸਾਗ ਦੇ ਵਿੱਚ ਹੀ ਧੋ ਦੇਣਾ, ਇੱਦਾਂ ਹੀ ਪਾਉਣਾ ਸਾਰਾ ਕੁਛ ਧੋ ਕੇ, ਠੀਕ ਆ। ਦੇਸੀ। ਲਓ ਜੀ, ਸਾਗ ਮੈਂ ਦੋ ਪਾਣੀ ਧੋ ਲਿਆ ਵਾ, ਮੈਂ ਲੱਗੀ ਪਤੀਲੇ 'ਚ ਪਾਉਣ। ਲਓ ਜੀ, ਪਾਣੀ ਰਿੱਝ ਰਿੱਝ ਹੋ ਗਿਆ ਕਮਲਾ। ਆਹ ਵੇਖੋ, ਮਿਰਚ ਮੈਂ ਨਾਲ ਹੀ ਧੋਤੀ ਨਾ, ਇੱਦਾਂ ਨਾਲ ਪਾਇਆ ਕਰੋ ਜ਼ਰੂਰ, ਠੀਕ ਆ। ਕਈ ਭੈਣ ਭਰਾ ਪਤਾ ਕੀ ਕਰਦੇ ਨੇ, ਤੇ ਸਾਗ ਜਦੋਂ ਸਾਰਾ ਬਣ ਜਾਂਦਾ ਵਾ ਨਾ, ਆਹ ਵੇਖੋ, ਜਦੋਂ ਸਾਰਾ ਸਾਗ ਬਣ ਜਾਂਦਾ ਤੇ ਫੇਰ ਮਿਰਚਾਂ ਪਾਉਂਦੇ ਨੇ, ਹਨਾ। ਉਹ ਕੱਚੀ ਮਿਰਚ ਨੁਕਸਾਨ ਕਰਦੀ ਆ, ਠੀਕ ਆ। ਇਹਦਾ ਕੋਈ ਨੁਕਸਾਨ ਨਹੀਂ। ਲਓ ਜੀ, ਸਾਗ ਮੈਂ ਪਾਤਾ ਹੁਣ ਸਾਰਾ, ਠੀਕ ਆ। ਥੱਲੇ ਅੱਗ ਵੀ ਦੱਬ ਕੇ ਬਾਲ ਦਿੱਤੀ ਆ, ਠੀਕ ਆ। ਹੋਰ ਘੰਟੇ ਤੱਕ ਸਾਗ ਰਿੱਝ ਜਾਣਾ ਆ। ਮੈਂ ਲੱਗੀ ਲੂਣ ਪਾਉਣ,
ਮੰਮੀ।
ਦੋ ਚਮਚੇ ਲੂਣ ਦੇ ਪਾ ਦਿੰਦੇ ਆ, ਠੀਕ ਆ। ਨਾਲ ਨਾਲ ਇਹਨੂੰ ਥੱਲੇ ਵੀ ਕਰੀ ਜਾਣਾ ਵਾ, ਹਿਲਾਈ ਵੀ ਜਾਣਾ ਵਾ, ਠੀਕ ਆ। ਲੂਣ ਮੈਂ ਪਾਤਾ, ਮਿਰਚਾਂ ਤਾਂ ਤੁਹਾਨੂੰ ਪਤਾ ਪਹਿਲਾਂ ਹੀ ਪਾਤੀਆਂ ਸੀ ਮੈਂ। ਇੱਕ ਚੀਜ਼ ਪਾਉਣੀ ਆ ਆਪਾਂ ਜਿੰਨਾ ਮਤਲਬ ਤੇਜ਼ਾਬ ਨਹੀਂ ਬਣਦਾ, ਠੀਕ ਆ, ਉਹ ਹੈਗਾ ਵਾ ਸਰ੍ਹੋਂ ਦਾ ਤੇਲ, ਠੀਕ ਆ। ਦੋ ਚਮਚੇ ਪਾਉਣੇ ਤੇਲ ਦੇ, ਠੀਕ ਆ, ਜ਼ਿਆਦਾ ਨਹੀਂ ਪਾਉਣਾ। ਇੱਕ ਮਿੰਟ।
ਲਓ ਜੀ, ਤੇਲ ਪਾਤਾ। ਦੂਜੀ ਚੀਜ਼ ਇਹ ਵਾ ਕਿ ਥੋੜ੍ਹਾ ਜਿਹਾ ਮਿੱਠਾ ਸੋਡਾ ਵਾ, ਥੋੜ੍ਹਾ ਜਿਹਾ ਮਿੱਠਾ ਸੋਡਾ ਆਹ ਵੇਖ ਲਓ, ਸਿਰਫ ਇੱਕ ਇਹ 'ਚ ਦੀਦਾ ਵੀ ਨਹੀਂ ਆ, ਚੌਥਾ ਹਿੱਸਾ ਚਮਚੇ ਦਾ, ਠੀਕ ਆ। ਹਾਂ, ਥੋੜ੍ਹਾ ਜਿਹਾ ਹੀ ਆ, ਜ਼ਿਆਦਾ ਨਹੀਂ ਪਾਉਣਾ, ਠੀਕ ਆ। ਸਰ੍ਹੋਂ ਦਾ ਤੇਲ, ਮਿੱਠਾ ਸੋਡਾ, ਠੀਕ ਆ, ਇਹ ਪਾ ਕੇ ਸਾਗ ਬਣਾਓ, ਕਦੀ ਤੇਜ਼ਾਬ ਨਹੀਂ ਬਣਦਾ, ਠੀਕ ਆ। ਅਤੇ ਇਹਦਾ ਪਾਣੀ ਬਾਅਦ ਚੋਂ ਕੱਢਣਾ ਵਾ ਸਾਰਾ, ਜਦੋਂ ਸਾਗ ਰਿੱਝ ਗਿਆ ਨਾ, ਉਦੋਂ ਸਾਰਾ ਇਹਦਾ ਪਾਣੀ ਕੱਢ ਕੇ ਤਾਜ਼ਾ ਹੋਰ ਪਾਉਣਾ ਪਾਣੀ, ਠੀਕ ਆ। ਪਾਣੀ ਜ਼ਿਆਦਾ ਸੀ, ਉਹ ਮੈਂ ਪਿੱਛੇ ਪਤੀਲੇ ਦੇ ਵਿੱਚ ਕੱਢ ਦਿੱਤਾ ਸਾਰਾ, ਠੀਕ ਆ। ਉਹ ਪਾਣੀ ਨਹੀਂ ਮੈਂ ਹੁਣ ਪਾਉਣਾ, ਠੀਕ ਆ। ਹੋਰ ਗਰਮ ਕਰਕੇ ਮੈਂ ਪਾਣੀ ਹੋਰ ਪਾਉਂਗੀ ਦੂਜਾ, ਠੀਕ ਆ, ਜਦੋਂ ਘੋਟਣਾ, ਠੀਕ ਆ। ਅਵਲ ਤੇ ਇਸੇ ਪਾਣੀ ਦੇ ਵਿੱਚ ਹੀ ਮੈਂ ਰਿੱਝੀ ਜਾਣ ਦੇਣਾ ਸਾਗ ਨੂੰ, ਠੀਕ ਹੈ ਜੀ। ਹਾਂਜੀ, ਸਾਗ ਹੁਣ ਬਣ ਗਿਆ ਵਾ, ਹੁਣ ਮੈਂ ਘੋਟਣ ਲੱਗੀ ਆ, ਠੀਕ ਆ। ਦੋ ਢਾਈ ਘੰਟੇ ਹੋ ਗਏ ਰਿੱਝਦੇ ਨੂੰ, ਵਧੀਆ ਬਣ ਗਿਆ ਮਲਾਈ ਵਰਗਾ ਸਾਗ। ਲਓ ਜੀ, ਸਾਗ ਹੁਣ ਬਣ ਗਿਆ ਵਾ, ਘੁੱਟ ਗਿਆ, ਬਸ ਹੁਣ ਤੜਕਾ ਲਾਉਣਾ। ਲਓ ਜੀ, ਤੇਲ ਹੋ ਗਿਆ ਹੁਣ ਗਰਮ, ਮੈਂ ਪਹਿਲਾਂ ਹੀ ਰੱਖਿਆ ਸੀ ਤੇਲ, ਠੀਕ ਆ। ਤੇ ਲਸਣ ਪਿਆਜ਼ ਪਹਿਲਾਂ ਹੀ ਮੈਂ ਚੀਰ ਕੇ ਰੱਖ ਲਿਆ ਵਾ ਤਿਆਰ ਕਰਕੇ ਸਾਰਾ ਸਮਾਨ। ਤੇ ਹੁਣ ਮੈਂ ਲੱਗੀ ਤੜਕਾ ਲਾਉਣ। ਹਾਂ, ਤਾਂ ਅਦਰਕ ਵੀ। ਸਾਗ ਤੜਕ ਕੇ ਫਿਰ ਖਾਵਾਂਗੇ ਜੀ ਅਸੀਂ ਮੱਕੀ ਦੀ ਰੋਟੀ ਨਾਲ, ਠੀਕ ਹੈ ਜੀ। ਲਓ ਜੀ, ਤੜਕਾ ਵੀ ਹੁਣ ਭੁੱਜ ਚੱਲਿਆ ਵਾ, ਠੀਕ ਆ। ਤੇ ਜਿੱਦਾਂ ਪਾ ਦਿੰਦੇ ਆ ਨਾ ਵਿੱਚ ਸਾਰਾ ਕੁਛ ਸਾਗ ਦੇ, ਪਾਲਕ ਵੀ ਵਿੱਚੇ, ਵਿੱਚੇ ਬਾਥੂ, ਵਿੱਚੇ ਲਸਣ ਅਦਰਕ, ਵਿੱਚੇ ਸਾਰਾ ਕੁਛ ਲਟਰ ਪਟਰ, ਇਹ ਨਾ ਕੰਮ ਕਰਿਆ ਕਰੋ, ਠੀਕ ਆ। ਉਹਦੇ ਨਾਲ ਹੀ ਤੇਜ਼ਾਬ ਬਣਦੀ ਆ, ਠੀਕ ਆ, ਉਹ ਨਹੀਂ। ਤੇ ਬਾਕੀ ਸਾਗ ਦੇ ਵਿੱਚ ਥੋੜ੍ਹਾ ਜਿਹਾ ਪਾਣੀ ਘੱਟ ਲੱਗਦਾ, ਮੈਂ ਉੱਧਰ ਗਰਮ ਰੱਖਿਆ ਪਾਣੀ, ਠੀਕ ਆ, ਉਹੀ ਸਾਗ ਦੇ ਵਿੱਚ ਫਿਰ ਪਾਉਣਾ ਵਾ, ਠੀਕ ਆ। ਲੂਣ ਮਿਰਚਾਂ ਤਾਂ ਪਹਿਲਾਂ ਹੀ ਸਾਗ ਦੇ ਵਿੱਚ ਮੈਂ ਪਾਈਆਂ ਹੋਈਆਂ, ਠੀਕ ਆ। ਪਰ ਤੁਸੀਂ ਆਪਣਾ ਤਰੀਕਾ ਜ਼ਰੂਰ ਦੱਸਿਓ ਕਮੈਂਟ ਕਰਕੇ, ਤੁਸੀਂ ਕਿੱਦਾਂ ਬਣਾਉਂਦੇ ਸਾਗ, ਕਿਹੜੇ ਤਰੀਕੇ ਨਾਲ। ਮੈਂ ਤਾਂ ਭਈ ਇੱਦਾਂ ਸਾਗ ਬਣਾਉਂਦੀ ਹਾਂ, ਠੀਕ ਆ, ਦੇਸੀ ਜਿਹੇ ਤਰੀਕੇ ਨਾਲ, ਠੀਕ ਆ।
ਲਓ ਜੀ, ਤੜਕਾ ਭੁੱਜ ਗਿਆ, ਹੁਣ ਮੈਂ ਲੱਗੀ ਸਾਗ ਪਾਉਣ, ਠੀਕ ਆ। ਇੱਕ ਡੂੰਘਾ ਲੈ ਲਿਆ ਮੈਂ ਸਾਗ ਦਾ, ਠੀਕ ਆ। ਇੰਨਾ ਕੁ ਤੜਕਣਾ ਮੈਂ, ਠੀਕ ਆ। ਤੇ ਨਵੇਂ ਭੈਣ ਭਰਾ ਆਏ, ਸਬਸਕ੍ਰਾਈਬਰ ਜ਼ਰੂਰ ਕਰਿਆ ਕਰੋ, ਠੀਕ ਆ। ਲਓ ਜੀ, ਸਾਗ ਵੀ ਹੁਣ ਹੋ ਗਿਆ ਤਿਆਰ। ਬਾਕੀ ਤਾਂ ਠੀਕ ਆ ਮੈਨੂੰ ਲੱਗਦਾ, ਪਰ ਫਿਰ ਵੀ ਥੋੜ੍ਹਾ ਜਿਹਾ ਮੈਂ ਪਾਣੀ ਪਾ ਲੈਂਦੀ, ਗਰਮ ਕੀਤਾ ਹੋਇਆ ਵਾ, ਜ਼ਿਆਦਾ ਨਹੀਂ ਪਾਉਣਾ ਹੈ ਨਾ। ਲਓ ਜੀ, ਮੈਂ ਤੁਹਾਨੂੰ ਫੇਰ ਕਹਿਣਾ ਚਾਹੁੰਦੀ ਕਿ ਸਾਗ ਦੇ ਵਿੱਚ ਕਦੀ ਵੀ ਪਾਲਕ ਨਹੀਂ ਪਾਉਣੀ ਚਾਹੀਦੀ, ਠੀਕ ਆ। ਬਣਾਉਣਾ ਵਾ ਮਤਲਬ ਸਾਗ ਇਕੱਲਾ ਬਣਾਓ, ਪਾਲਕ ਵੱਖਰੀ ਬਣਾਵੋ, ਠੀਕ ਆ। ਜਿੱਦਾਂ ਪਾਲਕ ਪਨੀਰ ਬਣਾਉਂਦੇ ਆ ਨਾ, ਉੱਦਾਂ ਇਕੱਲੀ ਪਾਲਕ ਬਣਾਵੋ, ਠੀਕ ਆ। ਉਹ 'ਚ ਕੁਛ ਨਹੀਂ ਪਾਉਣਾ, ਇਕੱਲਾ ਪਾਲਕ ਦਾ ਸਾਗ ਬਹੁਤ ਵਧੀਆ ਬਣਦਾ ਵਾ, ਠੀਕ ਆ। ਵਿੱਚ ਥੋੜ੍ਹੀ ਜਿਹੀ ਬੰਦ ਗੋਭੀ ਕੱਟ ਕੇ ਪਾ ਸਕਦੇ ਆ ਪਾਲਕ ਦੇ, ਠੀਕ ਆ। ਮੈਂ ਤਾਂ ਚਲੋ ਵੀ ਇੱਦਾਂ ਹੀ ਬਣਾਉਂਦੀ ਸਾਗ, ਠੀਕ ਆ। ਕਿਹੜੇ ਕਿਹੜੇ ਭੈਣ ਭਰਾਵਾਂ ਨੂੰ ਮੇਰਾ ਤਰੀਕਾ ਸਹੀ ਲੱਗਾ ਵਾ ਤੇ ਜ਼ਰੂਰ ਮੈਨੂੰ ਕਮੈਂਟ ਕਰਕੇ ਦੱਸਿਓ, ਠੀਕ ਆ। ਲਓ ਜੀ, ਆਟਾ ਮੱਕੀ ਦਾ, ਮੈਂ ਲੱਗੀ ਰੋਟੀ ਬਣਾਉਣ ਮੱਕੀ ਦੀ। ਹੁਣ ਸਾਗ ਸਾਡਾ ਬਣ ਗਿਆ ਸੀ, ਠੀਕ ਹੈ ਜੀ। ਚੰਗੀ ਤਰ੍ਹਾਂ ਇਹਨੂੰ ਮਲ ਲਈਏ ਆਪਾਂ ਆਟੇ ਨੂੰ। ਲਓ ਜੀ, ਆਟਾ ਗੁੱਝ ਗਿਆ ਵਾ। ਤਵਾ ਹੋ ਗਿਆ ਸੀ ਮੇਰਾ ਗਰਮ। ਇੱਕ ਤਰੀਕਾ ਸੀ ਹੱਥ ਨਾਲ ਬਣਾਉਣ ਦਾ, ਆ ਦੂਜਾ ਤਰੀਕਾ ਵਾ ਲਿਫਾਫੇ ਤੇ ਬਣਾਉਣ ਦਾ, ਉਹ ਵੀ ਤੁਹਾਨੂੰ ਦੱਸਦੀ ਹਾਂ। ਜਿਹੜਾ ਸੌਖਾ ਲੱਗਦਾ ਹੋਵੇ ਉਹੀ ਬਣਾ ਸਕਦਾ ਬੰਦਾ। ਹੱਥ ਹੱਥ ਤੇ ਜਰਾ ਕਿ ਥੋੜ੍ਹੀ ਜਿਹੀ ਮੋਟੀ ਬਣਦੀ ਰੋਟੀ, ਲਿਫਾਫੇ ਤੇ ਇਹ ਵਾ ਕਿ ਥੋੜ੍ਹੀ ਜਿਹੀ ਪਤਲੀ ਬਣ ਜਾਂਦੀ ਆ। ਫਰਕ ਇੰਨਾ ਕੁ ਵਾ। ਦੋਵੇਂ ਤਰੀਕੇ ਮੈਂ ਤੁਹਾਨੂੰ ਦੱਸ ਦਿੱਤੇ ਆ, ਠੀਕ ਆ। ਇੱਕ ਵੇਲ ਕੇ ਵੀ ਬਣ ਜਾਂਦੀ ਆ, ਠੀਕ ਆ। ਉਹਦੇ ਵਿੱਚ ਮੱ ਮੱਕੀ ਦਾ ਆਟਾ ਅੱਧਾ ਤੇ ਚੌਥਾ ਹਿੱਸਾ ਕਣਕ ਦਾ ਆਟਾ ਮਿਲਾਉਣਾ ਪੈਂਦਾ, ਠੀਕ ਆ।
ਮੈਂ ਇੱਧਰ ਸਾਗ ਵੀ ਰੱਖ ਦਿੱਤਾ, ਮੈਂ ਕਿਹਾ ਗਰਮ ਹੋ ਜਾਵੇ ਚੱਲ, ਹੁਣ ਰੋਟੀ ਪੱਕ ਜਾਵੇ।
ਅੰਮੀ, ਮੈਨੂੰ ਵੀ ਪਤਾ ਹੈ ਕੋਕਾ ਉਹਦਾ ਕੋਕਾ ਕੋਕਾ। ਕੋਕਾ। ਐ ਮੈਨੂੰ ਜੋਕ, ਮੈਨੂੰ ਜੋਕ।
ਲਓ ਜੀ, ਸਾਗ ਹੋ ਗਿਆ ਤਿਆਰ, ਨਾਲ ਮੱਕੀ ਦੀ ਰੋਟੀ ਤੇ।